ਬੈਸਟ ਜਾਂ ਵਧੀਆ ਸੂਟ ਦਿਖਾ ਜਿਹੜਾ ਪੂਰਾ ਇੰਡੀਆ 'ਚ ਨਾ ਕਿਸੇ ਨੇ ਪਾਇਆ ਹੋਵੇ। ਲੋ ਵੀ ਸੂਟ ਦੇਖਣ ਆਏ ਆ ਇੱਥੇ, ਇਹਨਾਂ ਨੂੰ ਸੂਟ ਨਹੀਂ ਪਸੰਦ ਆ ਰਿਹਾ। ਸੂਟ ਤੇ ਬਹੁਤ ਘੈਂਟ ਘੈਂਟ ਆ, ਮਤਲਬ ਕਿ ਜਿਹੜੀ ਚੀਜ਼ ਇਹਨਾਂ ਤੋਂ ਮਿਲਣੀ ਆ ਉਹ ਕਿਤੇ ਨਹੀਂ ਮਿਲਦੀ ਹੈਗੀ।
ਜਿਹੜਾ ਚੀਜ਼ ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਜੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਨੂੰ ਵਿਆਹ ਆ ਗਿਆ ਆ ਤੇ ਆਪਾਂ ਚੱਲੇ ਆ ਸ਼ਾਪਿੰਗ ਕਰਨ।
ਉਹਦੇ ਨਾਲ ਫਿਰ ਅੱਧੀ ਸਹੀ ਹੈ, ਫਿਰ ਅੱਧੀ ਦਾ ਕਿਹਾ ਹੁਣ ਤੁਹਾਨੂੰ।
ਮੈਂ ਕਰਕੇ ਆਉਣੀ ਸ਼ਾਪਿੰਗ ਥੋੜੀ ਜਿਹੀ, ਦੇ ਦੇ ਕੀ ਲੈ ਕੇ ਆਉਣੀ ਆ। ਹਾਲੇ ਫਿਲਹਾਲ ਚੱਲੀ ਆ ਤੇ ਦੇਖੋ ਤੇ ਜਾ ਕੇ ਪਤਾ ਲੱਗਣਾ। ਆ ਵੀ ਰੈਡੀ ਹੋ ਗਏ ਆ, ਮੈਂ ਵੀ ਰੈਡੀ ਹੋ ਗਈ ਆ ਤੇ ਬਸ ਹੁਣ ਚੱਲੇ ਆ। ਚਲੀਏ,
ਚਲੋ
ਚਲੋ ਬੂਟ ਪਾ ਲਓ ਫਿਰ।
ਉਹਦੇ ਗੁੰਝਲ ਪਾਤੇ ਵਾਲਾਂ ਨੂੰ ਸਾਰਿਆਂ ਨੂੰ।
ਨਾ
ਬੈਸਟ ਜਾਂ ਵਧੀਆ ਸੂਟ ਦਿਖਾ ਜਿਹੜਾ ਪੂਰਾ ਇੰਡੀਆ 'ਚ ਨਾ ਕਿਸੇ ਨੇ ਪਾਇਆ ਹੋਵੇ। ਗੱਲ ਕਰੋ ਤੇ ਛੇਤੀ ਛੇਤੀ।
ये बनाओ फिर, हाँ चीज बनाओ ट्रेंडी,
ਆਹ ਨਾ ਹੱਥ ਜਿਹਾ ਦਿਖਾ ਲਓ ਜਰਾ, ਪਤਾ ਲੱਗੇਗੀ ਇੱਕ ਵਾਰੀ।
ये ट्रेंड है इस चीज का। लो हाँ चीज बनाओ
ਆਹ ਟ੍ਰੈਂਡ ਚੱਲਣ ਡਿਆ।
ਵਾਹ ਜੀ ਵਾਹ, ਕਿਆ ਗੱਲਾਂ ਬਾਤਾਂ।
ਕਲਰ ਦਿਖਾਓ, ਬਲੈਕ ਨਹੀਂ ਲੈਣਾ।
इससे कलर लग के देखो सारे कलर आएगा
ਇੰਨਾ ਕਿ ਰਹਿ ਗਿਆ ਇਹ?
हाँ चीज बनाओ।
ਇੰਨਾ ਕਿ ਰਹਿ ਗਿਆ?
हाँ जी हाँ जी, इतना ही रह गया।
ਇੰਨਾ ਕਿ ਰਹਿ ਗਿਆ? 5 ਮੀਟਰ ਚਾਹੀਦਾ ਮੈਨੂੰ ਇਹ।
ਨਹੀਂ ਬਣੂ ਨਾ ਤੇਰਾ।
5 मीटर मिल जाना आपको।
ਤੇਰਾ ਸੋਹਣਾ ਹੈ ਨਾ, ਕਲਰ ਵੀ ਡਿਫਰੈਂਟ ਜਿਹਾ ਹੈ।
बाकी आपने सूट ही तो बनाना है पूरा मैडम, सूट बनाना आपने,
5 ਮੀਟਰ ਚਾਹੀਦਾ ਮੈਨੂੰ
आपने बनाना क्या है बताओ।
ਸੂਟ।
ਇਹ ਨਹੀਂ ਸਹੀ ਲੱਗਾ ਯਾਰ, ਇਹ ਨਹੀਂ ਲੈਣਾ, ਇਹ ਨਹੀਂ ਸਹੀ ਲੱਗਾ, ਰਹਿਣ ਦੇ, ਸਾਈਡ ਤੇ ਕਰ।
तो 2.5 मीटर प्लेन आना, 2.5 मीटर ही आना। ये तो छड़ दो फिर आ चीज बनाओ।
ਜਦ ਦਿਖਾਇਓ ਨਾ ਮੈਨੂੰ ਸੂਟ ਨਹੀਂ ਦਿਖਾਉਣਾ। ਆ ਇੱਕ ਆ ਯਾਰ, ਕੀ ਸੋਹਣਾ ਹੈ। ਖੋਲਿਆ ਮਾੜਾ ਜਿਹਾ।
ਲੋ ਵੀ ਸੂਟ ਦੇਖਣ ਆਏ ਆ ਇੱਥੇ, ਇਹਨਾਂ ਨੂੰ ਸੂਟ ਨਹੀਂ ਪਸੰਦ ਆ ਰਿਹਾ। ਸੂਟ ਤੇ ਬਹੁਤ ਘੈਂਟ ਘੈਂਟ ਆ, ਮਤਲਬ ਕਿ ਜਿਹੜੀ ਚੀਜ਼ ਇਹਨਾਂ ਤੋਂ ਮਿਲਣੀ ਆ ਉਹ ਕਿਤੇ ਨਹੀਂ ਮਿਲਦੀ ਹੈਗੀ।
ਜਿਹੜਾ ਚੀਜ਼ ਮੈਨੂੰ ਪਸੰਦ ਆਈ ਉਹ ਚ ਕੱਪੜਾ ਹੈ ਨਹੀਂ। ਕੀ ਕਰਾਂ?
ਆਓ ਯਾਰ,
चलो चलो 1300 ठीक है, चलो चलो छाड़ दो तो कर दो, चलो ठीक है कर दो, चलो छाड़ दो कर दूंगा।
ਅੱਛਾ ਇੱਧਰੋਂ ਇੱਦਾਂ ਨਾ,
हाँ तो ठीक है कर दो। 1200 आप तो 1500 बोला था आपको, बाकी आपकी मर्जी, 1200 कम है नहीं।
ਆ ਕਿੰਨਾ ਆ? ਇਹ ਨਾ ਦਿਖਾਓ ਜਿਹੜਾ ਲੈਣਾ
बाकी इतना ही जब जुबान होती है तो आदमी की जुबान होती है, करा लो, बाकी वो नहीं आएगी चीज़ है हैंड वर्क की चीज़ है, आपकी मर्जी है।
ਆ 2 ਮੀਟਰ ਆ।
ਇਹ ਹੈ ਹੀ ਨਹੀਂ ਸੂਟ ਹੀ ਨਹੀਂ ਪੂਰਾ ਨਾ ਫਿਰ।
ਨਹੀਂ, ਆ ਤਾਂ ਮੇਰਾ ਜੈਂਪਰ ਤਾਂ ਬਣ ਹੀ ਜਾਣਾ। ਜੈਂਪਰ ਦੀ ਟੈਨਸ਼ਨ ਲਓ, ਜੈਂਪਰ ਮੇਰਾ ਬਣ ਜਾਣਾ ਆ।
ਫਿਰ ਰਹਿਣ ਦੇ ਯਾਰ, ਨਹੀਂ ਸਹੀ ਲੱਗਦਾ ਪਿਆ।
ਇੱਕ ਸੂਟ ਬਹੁਤ ਸੋਹਣਾ ਸੀ ਹੈ ਕਲਰ।
ਫਿਰ ਆਹ ਸੂਟ ਹੈਗੇ ਆ ਲੱਗੇ, ਇਹਨਾਂ 'ਚੋਂ ਦੇਖੋ ਕੋਈ, ਇਹਨਾਂ 'ਚੋਂ ਵੀ ਨਹੀਂ ਕੋਈ ਪਸੰਦ ਆਇਆ ਇਹਨਾਂ ਨੂੰ।
इतना दे दो बाहर से तो बाहर से मिल जाए।
ਆਹ ਆ, ਆਹ ਦੇਖਿਆ ਇਹਨੂੰ, ਆਹ ਪਸੰਦ ਕੀਤਾ ਇਹਨੇ। ਕਾਹ ਰੰਗ ਆ, ਆਹ ਰੰਗ ਦੇਖੀ ਤਾਂ ਇਹ ਘੁੱਗੀਆਂ ਮੋਰ ਹੀ ਆ ਤਾਂ।
ਆਹ ਤਾਂ ਪਸੀਨ ਨਹੀਂ ਲੱਗੀ ਉਹ ਹੈ ਉਧੇੜਿਆ ਆ।
ਕਲਰ ਸੋਹਣਾ ਸੀਗਾ।
ਨਹੀਂ ਨਹੀਂ।
ਕਲਰ ਆਪਾਂ ਤੇ ਲੈ ਹੀ ਲਿਆ ਨਾ।
ठीक। ਤੁਸੀਂ ਛੱਡ ਕੇ ਜਾਣਾ ਉਹ ਲਟਕਣ ਨੂੰ ਕਹਿ ਕੇ ਉਹਨਾਂ ਨੇ।
ਆਹ ਦੇਖੋ ਔਰੇਂਜ।
ਬਸ ਠੀਕ।
ਸਹੀ ਹੈ ਕਲਰ। ਇਹਨਾਂ ਰੰਗ ਕਾਲਾ ਜਿਹਾ ਲੱਗਣਾ ਇਹਨੂੰ,
ਇਹ ਉਹਦੇ ਕਰਕੇ ਨਹੀਂ ਗਿਰਦੀ ਉਹਨੇ ਚੁੱਭਣ ਨਾ।
ਲੈ ਕੇ ਬਣਾਉਣਾ ਹੈ।
ਅੱਛਾ,
ਜਚਣਾ ਨਹੀਂ ਇਹ ਤੇਰੇ ਪੀਸ ਪਾਇਆ।
बस ठीक है, मैं बोलता हूँ। मैं सर ਆਹੋ, ਏਦਾਂ ਹੀ ਕਰ ਲਓ, ਲੈ ਕੇ ਆਈਏ। ਠੀਕ ਹੈ ਜੀ, ਠੀਕ ਹੈ, ਮੈਂ ਬੁਲਾ
हमारे सारा ये
ਲਓ ਜੀ, ਆਹ ਸੂਟ ਆ ਇੱਥੇ ਜਿੰਨੇ ਵੀ ਆ।
ਇੱਕ ਨਿਕਾਲ
अलग है थोड़ी तो।
ਤੁਹਾਨੂੰ ਆਪਾਂ ਇੱਦਾਂ ਜਗ੍ਹਾ ਦਿਖਾ ਦਿੰਦੇ ਇੱਦਾਂ ਮਾੜੀ ਜੀ, ਪਤਾ ਲੱਗ ਜੂਗਾ ਤੁਹਾਨੂੰ।
ये भाई इसकी क्या थी, सिलाई विलाई गलत लगा रखी मैंने और एक
हाँ
ਮਗਰ ਪਤਾ ਲੱਗ ਹੀ ਜਾਣਾ ਤੁਹਾਡਾ ਸਾਰਿਆਂ ਦਾ।
बहुत सोहनी सोहनी वैरायटी
ਸਾਰੀ ਚੀਜ਼ਾਂ ਵਧੀਆ ਲੱਗੀ।
हाँ जी।
ਦਿਖਾਲ ਤੋਂ ਦਿਖਾਲਣਾ ਕੋਈ ਬਲੌਗ 'ਚ।
ਰੁਕ ਜਾ, ਰੁਕ ਜਾ।
ਜਿੱਦਾਂ ਇਹ ਇੱਕ ਮਿੰਟ ਦੇਖਣਾ, ਉਹ ਤਾਂ ਦਿਖਾਣਾ ਹੀ ਹੈਗਾ ਮੇਨ, ਤਾਂ ਹੀ ਤਾਂ ਕਸਟਮਰ ਆਣਗੇ ਸਾਡੀ ਵੀ ਕਿ ਆ ਉਹਦੀ ਵੀ ਆਪਾਂ ਲੈ ਕੇ ਆਏ।
ਮੈਂ ਤਾਂ ਤੁਹਾਡੀ ਹੋਰ ਦਿਖਾ ਮੈਂ ਕੋਣ ਕਿੱਦਾਂ ਦੀ ਸਾਰੇ ਪਾਇਆ ਪਤਾ ਲੱਗੋ।
ਇਹ ਵੀ ਬਹੁਤ ਵਧੀਆ ਚੀਜ਼ ਬਣੀ ਪਾਕਿਸਤਾਨੀ ਡਿਜ਼ਾਈਨ है। हाँ देखो, इसमें कलर भी मिल
ਮੈਂ ਹੋਰ ਦਿਖਾ।
ਲਓ ਜੀ, ਸੂਟ ਹੀ ਸੂਟ ਆ ਇੱਥੇ, ਸਾਨੂੰ ਤਾਂ ਬਹੁਤ ਵਧੀਆ ਲੱਗੇ ਸਾਰੇ ਸੂਟ।
जाए, इसमें कलर्स भी, कलर ऑप्शन भी है।
ਕਲਰ ਆਪਸ਼ਨ ਵੀ ਆ ਸਾਰਿਆਂ ਦੇ ਵਿੱਚ। ਲੈ ਵੀ ਤੂੰ ਵੀ ਦੇਖੀ ਜਾ ਨਾਲ ਨਾਲ।
ਇਹ ਹੁਸ਼ਿਆਰਪੁਰ ਵਿੱਚ ਆ, ਮੈਂ ਪਹਿਲੀ ਵਾਰੀ ਆਈ ਇੱਥੇ।
बहुत ही बढ़िया चीज़
ਨਹੀਂ ਕਰਨ ਲੱਗੇ ਆਪਾਂ ਇੱਥੇ ਲੈਣ ਆਏ ਸੀਗੇ ਡਰੈਸ ਤੇ ਵਧੀਆ।
ਲੈਣ ਆਏ ਸੀ ਆਪਾਂ, ਸੋਹਣੇ ਲੱਗੇ ਮੈਨੂੰ, ਮੈਂ ਤਾਂ ਕਿਹਾ ਤੁਹਾਨੂੰ।
बाकी एक चीज याद आ रही,
ये भी था।
ਆਹ ਵੇਖ ਕਿੰਨਾ ਸੋਹਣਾ ਹੈ।
इसमें कलर्स भी है, कलर्स की भी ऑप्शन है।
यही वाला डिजाइन आजकल डिजाइनिंग चल रहा है।
ਆਹ ਬਲੈਕ ਵੀ ਸੋਹਣਾ ਹੈ ਨਾ।
ब्लैक भी बहुत सोहना चल रहा है। एक शेड ही आ जाना इसमें, ये देखो
ये वाला डिजाइन
एक शेड ही आ जाना। घटो घट 5-6 शेड मिल जाने। प्लेन ਦੀ ਮੈਚਿੰਗ ਕਰ ਦਾਂਗੇ, ਸਾਰੀ ਚੀਜ਼ਾਂ ਵਧੀਆ ਬਣੂ।
ਹਾ ਲਾ ਲਾ ਲਾ।
ਦੇਖੋ
ਸਿਰ ਤੁਸੀਂ ਸਾਡੀ ਵੀਡੀਓ ਲਾਈਕ ਕਰਨੀ, ਸ਼ੇਅਰ ਕਰਨੀ, ਕਮੈਂਟ ਕਰਨਾ।
ਚੀਜ਼ਾਂ ਸਾਰੀ ਮਿਲਤੀ, ਬਾਕੀ ਸਟਿਚਿੰਗ ਵਗੈਰਾ ਵੀ ਕਰਾ ਕੇ ਦਿੰਦੇ, ਡਰੈਸ ਵਗੈਰਾ ਜੋ ਕਰਾना हो तैयार करा के देते हैं।
ਇਹ ਸਟਿਚਿੰਗ ਵੀ ਕਰਾ ਕੇ ਦਿੰਦੇ ਆ?
ਅੱਛਾ
ਤੁਸੀਂ ਲਹਿੰਗਾ ਸਿਵਾਨਾ ਜੋ ਮਰਜ਼ੀ ਸਿਵਾ ਲਓ, ਸਟਿਚਿੰਗ ਵੀ ਕਰਾ ਕੇ ਦਿੰਦੇ,
ਅੱਛਾ।
ਅੱਛਾ,
ਡਾਈ ਵਗੈਰਾ ਜੋ ਮਰਜ਼ੀ ਕਰਾ ਕੇ ਦਿੰਦੇ, ਨਾਲੇ ਡਿਸਕਾਊਂਟ ਵੀ ਵਧੀਆ ਦੇਵਾਂਗੇ।
ਆ ਵੀ ਤੁਸੀਂ ਸਟਿਚ ਕੀਤਾ?
हाँ जी, हाँ जी, ये स्टिच कराया है ये मैंने।
ਇਹ ਕਲਰ ਹੈਗਾ ਇੱਦਾਂ ਦਾ ਤੁਹਾਨੂੰ?
इसमें कलर्स नहीं मिल, अलग शेड मिल जाने वाला है।
ਜਿਹੜੇ ਕਲਰ ਮੈਂ ਮੰਗਾ ਉਹ ਕਹਿੰਦੇ
500 दे दी। चलो
ਕਹਿੰਦੇ ਕਲਰ ਨਹੀਂ
देखो कैमरे वाले,
ਸੋਹਣਾ ਹੈ ਨਾ।
ਬੈਕ ਛੱਡ ਦੇ ਤੂੰ, ਪਾ ਕੇ ਹੀ ਦਿਖਾ ਦਿੰਦੇ ਤੇਰੇ ਹੁਣ
ਓਕੇ।
ਨਾਲ ਤੇ ਸਹੀ।
ਨੀਚੇ ਕਰਨਾ।
बस बस बस
ਚੱਲ ਓਕੇ ਆ।
ਸੋਹਣਾ। ਚਲੋ
एक ही एक जान दो, तू देख कस्टमर को टिप तू।
ਕਹਿੰਦਾ ਫੇਰ ਜਾਣ।
ਆਈ ਨਾ ਫਿਟਿੰਗ ਸੋਹਣੀ?
ਡੰਮੀ ਲੱਗਦੀ ਹੈ ਤੂੰ
ਡੰਮੀ ਡੰਮੀ ਤੇ।
ਲਓ ਜੀ, ਇੱਧਰ ਆਪਾਂ ਹੁਣ ਇਹਨਾਂ ਦੇ ਨਾਮ ਆ
ਜੰਨਤ
जन्नत सिल्क स्टोर।
ਤੁਹਾਡਾ ਹੀ ਬੋਰਡ ਲੱਗਾ ਮਗਰ।
ਉਹ ਬਾਹਰੋਂ ਬਣਾ ਕੇ
ਬੋਰਡ ਤਾਂ ਆਪਣਾ ਹੀ, ਬਾਕੀ ਸਾਡਾ ਐਡਰੈਸ ਹੀ ਹੋਣਾ ਜੰਨਤ ਸਿਲਕ ਸਟੋਰ।
ਆਹ ਦੇਖੋ,
ਆ ਲਓ ਜੀ, ਜੰਨਤ ਸਿਲਕ ਸਟੋਰ, ਸਿਲਕ ਸਟੋਰ।
ਜੰਨਤ ਸਿਲਕ ਸਟੋਰ।
बाकी काफ़ी अच्छी अच्छी वैरायटी मिल जानी।
ਸਾਨੂੰ ਸੂਟ ਇੱਥੇ ਵਧੀਆ ਲੱਗੇ ਆ ਜੀ, ਤੇ ਤੁਸੀਂ ਵੀ ਆ ਕੇ ਦੇਖ ਸਕਦੇ ਆ।
आ देखो, बहुत अच्छी अच्छी वैरायटी मिल जानी। आ
ਚੀਜ਼ਾਂ ਵੀ ਨਵੀਂ ਆਈ ਨੇਚਰਲ ਕਰੇਪ ਦੇ ਵਿੱਚ, ਪਲੇਨ ਦੀ ਇਹਦੇ ਨਾਲ ਮੈਚਿੰਗ ਕਰ ਦਿੰਦੇ, ਜਿਹੜੀ ਮਰਜ਼ੀ ਮੈਚਿੰਗ ਕਰਾ ਲਓ, ਬਹੁਤ ਹੀ ਵਧੀਆ ਚੀਜ਼ ਬਣ ਜਾਣੀ।
ਅੱਛਾ, ਮਤਲਬ ਟੇਲਰ ਵੀ ਤੁਹਾਡੇ ਕੋਲ, ਸਾਰਾ ਕੁਝ ਸੈੱਟ ਤੁਹਾਡੇ ਕੋਲ
ਹਾਂਜੀ, ਟੇਲਰ ਵੀ, ਬਾਕੀ ਸਾਰੀ
टेलर भी ਸਾਡੇ को अपना ही है,
ਆਪਣਾ ਕੰਮ।
ਚੀਜ਼ਾਂ ਮਿਲ ਜਾਣੀ।
बाकी बना
ਇੱਕ ਨੈਟ ਦੀ ਚੀਜ਼ ਆ ਜਾਣੀ ਇਹ ਵਾਲੀ, ਇਹ ਵੀ ਚੀਜ਼ਾਂ ਅੱਜਕੱਲ ਬਹੁਤ ਚੱਲੀ ਹੈ।
ਹੁਸ਼ਿਆਰਪੁਰ ਦੇ ਵਿੱਚ ਆ ਜੀ ਇਹ।
ਇਹ ਫੈਂਡੀ ਸਿਲਕ ਆ ਜਾਣੀ ਭਾਜੀ, ਫੈਂਡੀ ਬਹੁਤ ਟ੍ਰੈਂਡ में है ਕਪੜਾ ਅੱਜਕੱਲ, ਵਧੀਆ ਚੀਜ਼ ਬਣ ਜਾਣੀ। और ਉਹ ਖਿੱਚ ਲਿਆ ਯਾਰ ਤੂੰ ਮੇਰੇ ਦੋ ਵੈਰਾਈਟੀ ਹੋ ਗਈ।
ਇੱਧਰ ਸਾਹਮਣੇ ਆਪਣੇ
जिससे कि फुट
ਸ਼ੈਟੀ ਫੁੱਟਵੇਅਰ ਕੇ ਸਾਹਮਣੇ ਘੰਟਾ ਘਰ ਕਲੋਕ ਟਾਵਰ।
ਸੇਠੀ ਫੁੱਟਵੇਅਰ ਦੇ ਸਾਹਮਣੇ ਘੰਟਾ ਘਰ ਕਲੌਕ ਟਾਵਰ ਦੇ ਵੱਲ ਦੁਕਾਨ ਹੈਗੀ ਆ ਜੀ, ਤੇ ਤੁਸੀਂ ਆ ਕੇ ਦੇਖ ਸਕਦੇ ਆ।
ਆ ਲਓ, ਇਹ ਵਾਲੀ ਚੀਜ਼ਾਂ ਆ ਜਾਣੀ।
ਬੰਦੇ ਤੁਸੀਂ ਪਛਾਣ ਲਓ ਸਾਰੇ ਆ।
हाँ चीज़ भी डिजाइन भी अच्छा है, आजकल ट्रेंड में सीजन आज
ਡਿਸਕਾਊਂਟ ਵੀ ਤੁਹਾਡੀ ਜੋ ਵੀਡੀਓ ਨੂੰ ਦੇਖ ਕੇ ਆਏਗਾ, ਡਿਸਕਾਊਂਟ ਉਹਨੂੰ ਆਪਾਂ ਘੱਟੋ ਘੱਟ ਕਰਾਂਗੇ।
ਕਰ ਵੀ ਦਿਓ, ਸਾਡੀ ਬੇਇੱਜ਼ਤੀ ਨਾ ਕਰਾ ਦਿਓ।
डिस्काउंट जितना होगा इतना कर देंगे।
ਬਿਲਕੁਲ ਬਿਲਕੁਲ ਜੀ, ਉਤਨਾ ਹੀ ਕਰਾਂਗੇ।
बाकी
ਚਲੋ ਜੀ।
ਮੋਟਰਸਾਈਕਲ ਦੀ ਹੁਣ ਲਾਈਟ ਪਾਉਣ ਲੱਗੇ, ਸਾਡੇ ਮੋਟਰਸਾਈਕਲ ਦੀ ਲਾਈਟ ਟੁੱਟ ਗਈ। ਇਹ ਰਸ਼ ਵੇਖੋ, ਰਸ਼ ਹੀ ਰਸ਼ ਆ। ਮੋਟਰਸਾਈਕਲ ਦੀ ਲਾਈਟ ਪਾਉਣ ਲੱਗੇ ਇੱਥੇ। ਉਹ ਗਾਹਕ ਆਏ, ਕਹਿੰਦੇ ਆ ਇਹਨਾਂ ਨੂੰ ਪੁੱਛਣ ਲੱਗ ਪਏ,
ਕਹਿੰਦੇ ਭਾਜੀ ਦਿਓ ਆਪਣੇ ਉਹ ਕੀ ਕਹਿੰਦੇ
ਕਹਿੰਦੇ ਕਿੰਨੇ ਦਾ ਭਾਜੀ? ਭਾਜੀ ਤਾਂ ਆਪ ਕਰਾਉਣਾ ਹੈ, ਹੁਸ਼ਿਆਰਪੁਰੋਂ ਦੇ ਲੋ ਕਰਾਇਆ ਸੀ।
ਕੱਟ ਲੈ ਨੂੰ ਵਿੱਚ ਇਹਦੇ। ਆ ਗਿਆ ਇਹਦਾ ਸਮਾਨ।
ਹੁਣ ਚੈੱਕ ਕਰਨ ਲੱਗੇ ਆ। ਆਪ ਆਈ ਜੀ ਬਾਡੀ, ਆਪ ਆਈ ਮੋਰਲੀ, ਇਹਦੀ ਸ਼ੋਅ ਟੁੱਟ ਗਈ ਸੀ। ਬਾ ਮੋਟਰਸਾਈਕਲ ਦਾ ਹੀ ਰਹੀਦਾ ਕੁਛ ਨਾ ਕੁਛ ਕਰਾਉਣ। ਬਸ ਕੋਈ ਕੰਮ ਨਹੀਂ ਹੋਇਆ ਹਲੇ, ਪਰਸੋਂ ਨੂੰ ਵਿਆਹ ਆ ਤੇ ਸੂਟ ਹਾਲੇ ਤੱਕ ਸੀ ਨਹੀਂ ਹੋਇਆ।
ਚਲੇ
ਆ ਗਏ ਘਰੇ, ਪਰ ਠੰਡ ਬਹੁਤ ਜ਼ਿਆਦਾ ਸੀ, ਠੰਡ 'ਚ ਠਰ ਗਏ। ਮੋਟਰਸਾਈਕਲ ਤੇ ਗਏ ਸੀ ਨਾ, ਠੰਡ 'ਚ ਠਰ ਗਏ। ਬਾਕੀ ਲੱਗਿਆ ਜੀ ਸਬਜ਼ੀ ਬਣਾਉਣ। ਹਾਂ ਹਾਂ, ਪਾਣੀ ਚੱਲ ਵਧੀਆ। ਹੁਣ ਲੱਗੇ ਸਬਜ਼ੀ ਬਣਾਉਣ। ਮੈਂ ਕਿਹਾ ਮੈਂ ਗੈਸ ਤੇ ਸਬਜ਼ੀ ਬਣਾ ਦਿੰਦੀ ਆ ਤੇ ਮੰਮੀ ਚੁੱਲ੍ਹੇ ਰੋਟੀ ਬਣਾਉਂਦੇ ਆ। ਲੇਟ ਹੋ ਗਏ, ਇਹਨਾਂ ਰੋਟੀ ਰੂਟੀ ਬਣਾਈ ਨਹੀਂ ਸੀ। ਹਾਂ ਹਾਂ, ਸੋਹਣੀਆਂ ਪਾਪਾ ਨੂੰ ਘਟਾਇਆ, ਪਾਪਾ ਨੂੰ, ਪਾਪਾ ਨੂੰ ਘਟਾਇਆ, ਪਾਪਾ ਨੂੰ ਘਟਾਇਆ। ਪੁੱਤ ਮੈਨੂੰ ਸਬਜ਼ੀ ਬਣਾ ਲੈਂਦੇ। ਬੋਲਦੇ ਨੀ, ਫੜੋ ਜਾ ਪਾਪਾ, ਚੱਲ ਜਾ ਜਾ, ਚੱਲ ਫਿਰ ਇੱਥੇ ਆ ਜਾ, ਇੱਥੇ ਆ ਜਾ, ਚੱਲ ਫਿਰ ਇੱਥੇ ਆ ਜਾ, ਮੰਮਾ ਕੋ ਆ ਜਾ, ਆ ਜਾ ਫਿਰ ਮੰਮਾ ਤੋਂ। ਇੰਨੀ ਠੰਡ, ਇੰਨਾ ਬੁਰਾ ਹਾਲ, ਤੇ ਉਤੋਂ ਮੋਟਰਸਾਈਕਲ ਚੱਲ ਗਏ, ਠੰਡ 'ਚ ਠਰ ਹੋ ਗਿਆ। ਹੁਣ ਤੜਕਾ ਲੱਗ ਜਾਵੇ ਤੇ ਫਿਰ ਸਬਜ਼ੀ ਬਣ ਜਾਣੀ ਆ। ਕੱਪੜੇ ਵੀ ਬਾਹਰ ਗਿੱਲੇ ਹੋ ਗਏ ਸਾਡੇ।
ਤਰੇਲ ਪੈ ਗਈ ਕੱਪੜਿਆਂ ਤੇ, ਹੁਣ ਮੈਨੂੰ ਸੁਕਾਉਣੇ ਪੈਣੇ ਬਾਅਦ ਚ ਫੇਰ। ਏ ਆ ਗਈ ਹੁੰਦਾ, ਆ ਗਈ ਹੁੰਦਾ। ਸੈਜੂ ਕਿੱਥੇ ਆ? ਕਿੱਥੇ ਸੈਜੂ? ਦੇਖ ਕੇ ਆ ਦੀਦੀ, ਦੀਦੀ ਨੂੰ ਉਠਾਲ ਕੇ ਆ। ਪਾਵਾਂਗੇ ਹਲਦੀ, ਹੋਰ ਹਲਦੀ ਥੋੜੀ ਪਾ ਲਓ। ਪਾਵਾਂਗੇ ਮਸਾਲਾ, ਮਸਾਲਾ, ਨਮਕ, ਨਮਕ ਪਾ ਲਿਆ ਤੇ ਮਿਰਚਾਂ। ਲੋ ਜੀ, ਹੁਣ ਪਾਵਾਂਗੇ ਮਿਰਚਾਂ, ਮਿਰਚਾਂ ਪਾ ਲਈਆਂ। ਆਹ ਪਤਾ ਨੀ ਕੀ ਹੈ, ਜੀਰਾ, ਜੀਰਾ ਪਾ ਲਿਆ, ਜੀਰਾ। ਤੇ ਹੁਣ ਆਪਾਂ ਪਾਵਾਂਗੇ ਮਸਾਲਾ, MDH ਮਸਾਲਾ ਪਾਵਾਂਗੇ। ਇਹਨੂੰ ਪਹਿਲਾਂ ਮਿਕਸ ਕਰ ਲਈਏ। ਆ ਫੜਿਆ ਮਾੜਾ ਜਿਹਾ ਫੋਨ।
ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਆ ਜੀ ਆਪਣਾ
ਸਬਜ਼ੀ।
ਸਬਜੀ।
ਸਾਡਾ ਤਾਂ ਟਾਈਮ ਨਹੀਂ ਲੱਗਦਾ ਰੋਟੀ ਖਾਣ ਦਾ ਸਵੇਰ ਨੂੰ। ਆ ਵੀ ਵਾਧੂ ਆ ਸਾਡੇ ਸਬਜ਼ੀ।
ਅਸੀਂ ਸਵੇਰ ਦੀ ਰੋਟੀ ਖਾਧੀ। ਤੂੰ ਤੰਗ ਕਰਦੀ ਸੀ ਮਗਰੋਂ ਹੈਂ? ਦੱਸ। ਲਓ ਜੀ, ਸ਼ਾਪਿੰਗ ਕਰਕੇ ਆ ਗਏ ਆ ਤੇ ਆ ਗਏ ਹੈਗੀ ਸੌਂ ਤੇ ਆ ਕੇ ਖਾਧੀਆਂ ਗਾਲਾਂ। ਗਾਲਾਂ ਖਾ ਕੇ ਆਇਆ, ਮਜ਼ਾ ਮਜ਼ਾ ਆ ਗਿਆ ਬਹੁਤ ਜ਼ਿਆਦੇ ਤੇ ਮਜ਼ਾ ਕੀਤਾ। ਫੇਰ ਬਣਾਈ ਸਬਜੀ, ਸਬਜੀ ਬਣਾ ਖਾਧੀ ਰੋਟੀ। ਇਹਨਾਂ ਨੇ, ਆਪਾਂ ਨੇ ਖਾਧੀ ਸੱਚ ਰੋਟੀ। ਆਪਾਂ ਖਾਏ ਸੀਗੇ ਬਾਹਰ ਬਰਗਰ ਤੇ ਇਹਨਾਂ ਨੇ ਖਾਧੀ ਸਾਰਿਆਂ ਰੋਟੀ। ਤੇ ਜੱਸੂ ਵੀ ਕਹਿੰਦੀ ਸੀ ਬਰਗਰ ਮੈਂ ਵੀ ਖਾਣਾ, ਤੇ ਉਧਰੋਂ ਲੈ ਕੇ ਆਏ ਆਪਾਂ ਸੂਟ। ਸੂਟ
ਮੈਂ ਲਿਆਂਦਾ ਸੂਟ ਆਹ ਜਿਹੜੇ ਨਵੇਂ ਟ੍ਰੈਂਡਿੰਗ ਚੱਲਣ ਦੇ ਆ।
ਜਿਹੜੇ ਨਵੇਂ ਟ੍ਰੈਂਡਿੰਗ ਚੱਲਦੇ ਪਏ ਆ।
ਇਹ ਟ੍ਰੈਂਡਿੰਗ ਚੱਲਣ ਦੇ ਆ ਕੱਪੜਾ। ਹਾਂ,
ਇੱਕ ਸੂਟ ਹੋਰ ਹੈਗਾ, ਉਹ ਆਪਾਂ ਸਮਾਉਣਾ ਦੇ ਦਿੱਤਾ ਉੱਥੇ ਹੀ।
ਇਹ ਨਵਾਂ ਟ੍ਰੈਂਡਿੰਗ ਕੱਪੜਾ ਚੱਲਣ ਦੇ ਆ।
ਕੱਪੜਾ ਟ੍ਰੈਂਡਿੰਗ ਚੱਲਣ ਦਿਆ, ਪਤਾ ਨਹੀਂ ਚੱਲਣ ਦਿਆ ਕਿ ਨਹੀਂ ਚੱਲਣ ਦਿਆ। ਇਹ ਹੁਣ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਜ਼ਰੂਰ, ਇਹ ਕੱਪੜਾ ਟ੍ਰੈਂਡਿੰਗ ਚੱਲਦਾ ਕਿ ਨਹੀਂ ਚੱਲਦਾ।
ਇਹ ਚੁੰਨੀ ਮੇਰੀ ਕਿੱਥੇ ਆ? ਚੁੰਨੀ ਦਿੱਤੀ ਨਹੀਂ ਉਹਨਾਂ ਨੇ।
ਹੈਂ,
ਚੁੰਨੀ ਨਹੀਂ ਹੈਗੀ ਉਹ।
ਰੱਖ ਗਏ ਹੋ?
ਚੁੰਨੀ ਵੀ ਸੇਮ ਹੀ ਆ, ਚੁੰਨੀ ਵੀ ਇਹ ਸੂਟ ਚੱਲਣ ਦੀ ਆ।
ਚੁੰਨੀ ਵੀ ਸੇਮ ਹੀ ਲਈ ਆ।
ਕੀ
2500 ਰੁਪਇਆ ਦਿੱਤਾ ਇਹ ਸੂਟ ਪਲੇਨ ਜਿਹਾ,
ਪਲੇਨ ਜਿਹਾ 2500 ਰੁਪਏ ਦਾ ਏ, ਨਾਲ ਨਾਲ ਚੁੰਨੀ ਪਾ ਕੇ,
ਨਾਲ ਚੁੰਨੀ ਪਾ ਕੇ।
ਚੁੰਨੀ ਪਾ ਕੇ।
ਹਾਂਜੀ ਹਾਂਜੀ ਪੁੱਤ,
ਮੰਮੀ, ਤੁਹਾਡੇ ਬਹੁਤ ਰੰਗ।
ਆਹੋ, ਇੱਕ ਮਿੰਟ, ਕਰ ਲਾ, ਕਰ ਲਾ ਜਾ ਕੇ, ਜਾ ਕਰਿਆ ਕਰਿਆ ਜਾ।
ਜੱਜੂ। ਸਹਿਜ ਕਹਿੰਦੀ ਬਹੁਤ ਇਤਨਾ ਲੱਗਦਾ
ਮੰਮੀ ਤਾਂ ਕਰਕੇ ਦੇਖ।
ਕਰਿਆ ਜਾ, ਜਾ ਕਹਿ ਨਿੱਕਰ ਲੈ ਕੇ ਆ ਉਧਰੋਂ, ਜਾ ਆਪਣੀ।
ਮੰਮੀ। ਜੁਗਨੂ ਬਣਾ।
ਪਲੀਣ ਜਿਹਾ 2500 ਦਾ ਦਿੱਤਾ।
ਇਹ 2500 ਦਾ ਇੱਕ ਸੂਟ ਹੋਰ ਆ।
ਨਹੀਂ, ਇਹ ਕੱਪੜਾ ਉਹ ਚੱਲਣ ਦਿਆ।
ਮੰਮੀ, ਏਦਾਂ ਲੱਗਣ ਡਿਆ।
ਮਹਿੰਗਾ ਆ ਕੱਪੜਾ ਇਹ।
ਮੰਮੀ, ਏਦਾਂ ਲੱਗਣ ਡਿਆ।
ਆਹ ਕਹਿੰਦੀ ਦੇਖੀ ਕੀ ਕਹਿੰਦੀ, ਪਹਿਲੇ ਦਾ ਕੰਮ ਨਵੇੜ।
ਹਾਂ ਚੁੱਚੂ ਕਰਿਆ, ਜਾ ਜਾ ਲੈ ਕੇ ਜਾ ਕੁੜੀ ਨੂੰ, ਕੁੜੀ ਲੈ ਕੇ ਜਾ ਸਹਿਜ।
ਤੇ ਇੱਕ ਸੂਟ ਜਿਹੜਾ ਹੈਗਾ ਉਹ ਆਪਾਂ, ਤੁਸੀਂ ਬਲੌਗ ਦੇਖਿਆ ਹੋਣਾ ਸਾਰਿਆਂ ਨੇ, ਤੁਸੀਂ ਦੱਸਿਓ ਗੈਸ ਕਰਕੇ ਕਿ ਕਿਹੜਾ ਹੋ ਸਕਦਾ ਸਾਰਿਆਂ ਚੋਂ।
ਕਿਹੜਾ ਲਿਆ ਉਹ? ਉਹ ਹੈਗਾ ਆ 3500 ਦਾ।
ਹਾਂ, ਉਹ ਸੀਤਾ ਸਮਾਇਆ ਉਹ 3500 ਰੁਪਏ ਦਾ।
ਸੀਤਾ ਸਮਾਇਆ ਨਹੀਂ ਉਹ।
ਸੱਚ ਸੇ ਸੀਣਾ ਦਿੱਤਾ ਉਹ।
ਸਮਾਈ ਸਮਾਈ ਪਾ ਕੇ 4-5 ਦਾ। ਹੋਏ ਡਰ ਲੱਗਦਾ, ਮੈਂ ਇੰਨਾ ਮਹਿੰਗਾ ਸੂਟ ਕਦੀ ਲਿਆ ਨਹੀਂ।
ਉਹ ਹੈਗਾ ਜੀ ਇੰਨੇ ਦਾ। ਤੇ ਬਾਕੀ ਉਹਨਾਂ ਦੇ ਰੇਟ ਜਿਹੜੇ ਆਪਾਂ ਉਹਨਾਂ ਨੇ ਦੱਸੇ ਨਹੀਂ ਰੇਟ ਨਾ ਬਾਕੀਆਂ ਦੇ।
ਬਈ ਇਦਾਂ ਹੀ ਆ, ਮਹਿੰਗੇ ਸੂਟ ਆ ਜਿੱਦਾਂ ਮਤਲਬ ਕਿ ਜੇ ਤੁਸੀਂ ਹਿਸਾਬ ਲਾ ਲਓ 650, 750, 1000 ਰੁਪਏ ਮੀਟਰ ਇਦਾਂ ਮੀਟਰ ਆ ਸਾਰੇ, 750 ਮੀਟਰ, 800 ਮੀਟਰ, 900 ਮੀਟਰ, 1000 ਮੀਟਰ ਇਦਾਂ।
ਬਾਕੀ ਤੁਸੀਂ ਹੁਣ ਉੱਥੇ ਜਾ ਕੇ ਦੇਖ ਸਕਦੇ ਆ। ਹਾਂ, ਉਹਦਾ ਲੈ ਸਾਨੂੰ ਟੋਟਲ ਕਿੰਨੀ ਲੈਸ ਕੀਤੀ ਉਹਨੀ?
ਮਤਲਬ ਕਿ 2000 ਦਾ ਜੈਂਪਰ ਹੀ ਬਣਦਾ।
ਤਿੰਨ ਦਾ ਉਹ ਪਿਆ ਸਾਨੂੰ ਫੇ।
ਮਤਲਬ ਕਿ ਲੈਸ ਕਰਕੇ ਅਸੀਂ ਮਤਲਬ ਕਿ ਇੱਕ ਸੂਟ ਹੈਂ।
ਤਿੰਨ ਦਾ ਪਿਆ ਉਹ, ਇਹਦਾ 2500 ਲੈ ਲਿਆ ਨਹੀਂ ਫੇਰ ਵੀ। 2500 ਨਹੀਂ ਪਾਤਾ ਇਹ ਵੀ ਉਹਨੀ। ਤਿੰਨ ਦਾ ਉਹ ਪੈ ਗਿਆ। 25 ਦੇ 3
ਤੀ।
55, 25 ਦੇ 3 55। ਮੈਂ ਸਮਾਈ ਦੇਣੀ ਆ, ਟੇਲਰ ਵੀ ਉਹਨੇ ਰੱਖਿਆ ਆਪਣੇ ਕੋਲ ਹੀ, ਉਹਨੂੰ ਸਮਾਈ ਵੱਖਰੀ ਦੇਣੀ।
ਹੁਣ ਨਾ ਤੁਸੀਂ ਲੈ ਕੇ ਜਾਇਓ ਮੈਨੂੰ ਸੂਟਾਂ ਨਹੀਂ ਮੈਨੂੰ ਉਹ ਮਹਿੰਗੇ ਸੂਟ ਆ।
ਉਹ ਤਾਂ ਮੈਂ ਤਿੰਨ ਸੂਟ ਕਹੇ ਲੈਣ ਨੂੰ, ਇਹਨੇ ਦੋ ਲੈ ਲਏ।
ਦੋ।
ਤੇ ਦੱਸਿਓ ਦੋਸਤੋ, ਅਸੀਂ ਹੁਣ ਜ਼ਿਆਦਾ ਮਹਿੰਗੇ ਲੈ ਕੇ ਆਏ ਜਾਂ ਠੀਕ ਰੇਟ 'ਚ ਲੈ ਕੇ ਆਏ, ਦੱਸਿਓ ਜਰੂਰ ਕਮੈਂਟ ਕਰਕੇ।
ਮੈਂ ਤਾਂ ਇੱਕ ਹੀ ਕਹਿੰਦੀ ਸੀ।
ਬਾਕੀ ਸਸਤੇ ਨਹੀਂ ਸੀਗਾ ਸੂਟ ਉਹ ਨਾ, ਉਹਦੀ ਰੇਂਜ ਹੀ ਇਹ ਦਿਖਾ ਲਈ ਸਾਨੂੰ ਸਿੱਧੀ।
ਸਸਤੇ ਉੱਥੇ ਹੈ ਹੀ ਨਹੀਂ, ਉਹ ਮਹਿੰਗੇ ਸੂਟ ਹੁੰਦੇ ਸਾਰੇ।
ਸਾਰੇ ਹੀ। ਉਹਨੇ ਰੱਖੇ ਹੀ ਉਹੀ ਰੱਖੇ ਆ ਉਹਨੇ ਜਿਹੜੇ ਚੱਲਦੇ ਆ।
ਜਿਹੜਾ ਆਹ ਵਾਲਾ ਇਹ ਪਾਕਿਸਤਾਨੀ ਉਧਰ ਸੂਟ ਆਇਆ ਆ, ਇਹ ਬਹੁਤ ਚੱਲਣ ਦਿਆ ਆ।
ਹੂੰ ਹੂੰ
ਬਹੁਤ ਜ਼ਿਆਦਾ।
ਮੰਮੀ।
ਇਹ 'ਚ ਰੰਗ ਸਾਰੇ ਹੀ ਸੀਗੇ।
ਪਹਿਲੇ ਨੰਬਰ ਤੇ ਉਹਦਾ ਕਿਹਨਾਂ ਨੇ ਪਾਇਆ ਸੀ? ਉਹਨਾਂ ਨੇ ਪਾਇਆ ਸੀ, ਉਹਨਾਂ ਨੇ ਉਹ ਤੋਂ ਟ੍ਰੈਂਡ ਚੱਲ ਪਿਆ ਇਹ। ਬਹੁਤ ਸੂਟ ਵਿਕਣ ਦਿਆ।